ਦੋਸਤੋ, ਅਸੀਂ ਕੱਲ੍ਹ ਚੰਡੀਗੜ੍ਹ ਤੋਂ ਵਾਪਸ ਆ ਰਹੇ ਸੀ। ਇਹ ਬੇਜ਼ਬਾਨਾਂ ਵਾਸਤੇ ਅਸੀਂ ਕਿਸੇ ਅਫਸਰ ਨੂੰ ਫੋਨ ਕਰਾਉਣ ਗਏ ਸੀ ਤਾਂ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਹੋਇਆ। ਇਹ ਬੇਜ਼ਬਾਨ ਕਾਰ ਦੇ ਵਿੱਚ ਲੱਗੀ। ਬਾਕੀ ਜਾਨ ਦਾ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ। ਬੇਜ਼ਬਾਨ ਵਿਚਾਰੀ ਜ਼ਖਮੀ ਹੋ ਗਈ, ਇਹਦੀ ਇੱਕ ਲੱਤ ਟੁੱਟ ਗਈ। ਕਮੈਂਟ ਦੇ ਵਿੱਚ ਵਾਹਿਗੁਰੂ ਲਿਖਿਓ, ਇਹ ਬੇਜ਼ਬਾਨ ਵਿਚਾਰੀ ਚੱਲਦੀ ਫਿਰਦੀ ਹੋ ਜਾਵੇ। ਤੇ ਲਾਹਨਤਾਂ ਜ਼ਰੂਰ ਪਾਇਓ ਜਿਹੜੇ ਇਨਸਾਨ ਨੇ ਗੰਦੇ ਨੇ ਛੱਡੀ ਆ। ਦੇਖੋ, ਸਾਡੀ 10 ਮਿੰਟ ਦੀ ਜਿਹੜੀ ਕੋਸ਼ਿਸ਼ ਆ, ਇਹਨੂੰ ਵਿਚਾਰੀ ਨੂੰ ਰੰਗ ਲਿਆਈ ਤੇ ਇਹਨੇ ਥੋੜ੍ਹੇ ਸਮੇਂ ਬਾਅਦ ਉੱਠ ਕੇ ਖੜ੍ਹੀ ਹੋ ਜਾਣਾ। ਇੱਕ ਲੱਤ ਇਹਦੀ ਬਿਲਕੁਲ ਡੈਮੇਜ ਹੋ ਗਈ। ਇਹ ਦੇਖੋ, ਨਵਾਂ ਹਾਣ ਆ, ਕੋਈ ਜ਼ਿਆਦਾ ਉਮਰ ਦੀ ਨਹੀਂ ਹੈ। ਇਹ ਪਾਪੀ ਲੋਕ ਨੇ ਜਿਹੜੇ, ਇਹਨਾਂ ਨੂੰ ਜਦੋਂ ਮਾੜਾ ਮੋਟਾ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹਨੂੰ ਘਰੋਂ ਕੱਢ ਦਿੰਦੇ ਆ। ਇਹਦੇ ਸਿਰਫ ਕੀ ਸੀ ਵੀ ਗਲ ਦੇ ਉੱਪਰ ਮੌਕੇ ਹੋ ਗਏ ਸੀ, ਉਹਨੂੰ ਇਦਾਂ ਲੱਗਿਆ ਹੋਣਾ ਵੀ ਇਹ ਕਿਸੇ ਹੋਰ ਜਾਨਵਰ ਨੂੰ ਨਾ ਹੋ ਜਾਣ, ਪਰ ਜਿਹਨੇ ਵੀ ਇਹ ਧੱਕੇ ਖਾਣ ਲਈ ਛੱਡੀ ਆ, ਬਾਕੀ ਜਿਹੜੇ ਜਾਨਵਰ ਨੇ ਉਹਦੇ ਤੰਦਰੁਸਤ ਨਹੀਂ ਰਹਿੰਦੇ, ਉਹਦੇ ਘਰੇ ਕਦੇ ਤਰੱਕੀ ਨਹੀਂ ਹੋਊ। ਇਹ ਜਿਹੜੀ ਬੇਜ਼ਬਾਨ ਆ, ਉਹਨੂੰ ਜਦੋਂ ਵੀ ਇਹ ਤੁਰੂ ਫਿਰੂ, ਉਹਨੂੰ ਦੁਆ ਅਸੀਸਾਂ ਦਊਗੀ। ਸਾਡਾ ਜਿਹੜਾ NGO ਆ, ਇਹ ਬੇਜ਼ਬਾਨਾਂ ਦਾ ਸਾਥ ਦਿੰਦਾ। ਸਾਡੀ ਵੀਡੀਓ ਨੂੰ ਵੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਹ ਦੇਖਿਓ ਤੁਸੀਂ, ਐਂਡ ਤੱਕ ਇਹਨੇ ਵਿਚਾਰੀ ਨੇ ਉੱਠ ਕੇ ਖੜ੍ਹੀ ਹੋ ਜਾਣਾ। ਤੁਹਾਡੀਆਂ ਦੁਆਵਾਂ ਤੇ ਸਾਡਾ ਜਿਹੜਾ ਹਿੰਮਤ ਕਰੀ ਹੋਈ, ਜਿੰਨਾ ਵੀ ਇਹਨੂੰ ਅਸੀਂ ਟਰੀਟਮੈਂਟ ਕੀਤਾ, ਤਾਂ ਸਾਡਾ NGO ਆ ਜਿਹੜਾ, ਇਹ ਬੇਜ਼ਬਾਨਾਂ ਦਾ ਟਰੀਟਮੈਂਟ ਕਰਦਾ। ਵੀਡੀਓ ਨੂੰ ਨਾਲ ਦੀ ਨਾਲ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਫੋਲੋ ਵੀ ਕਰਿਓ। ਇਹ ਵਿਚਾਰੀ ਬੇਜ਼ਬਾਨ ਦੀ ਇੱਕ ਲੱਤ ਤਾਂ ਕੰਡਮ ਹੋ ਗਈ, ਪਰਮਾਤਮਾ ਇਹਨੂੰ ਚੱਲਦੀ ਫਿਰਦੀ ਰੱਖੇ। ਜਿਹੜੇ ਇਨਸਾਨ ਨੇ ਵੀ ਇਹ ਗੰਦੀ ਹਰਕਤ ਕੀਤੀ ਆ, ਪਰਮਾਤਮਾ ਜਿਹੜਾ ਉਹਦੇ ਘਰ ਦੇ ਵਿੱਚ ਪਰਮਾਤਮਾ ਦੇ ਦੇਰ ਆ, ਅੰਧੇਰ ਨਹੀਂ ਹੈ। ਜਿਹੜਾ ਵੀ ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਦਾ, ਪਰਮਾਤਮਾ ਫਿਰ ਉਹ ਤੋਂ ਲੇਖਾ ਜੋਖਾ ਜਿਹੜਾ ਆਪੇ ਹੀ ਪੂਰਾ ਕਰਾ ਸਕਦਾ। ਬਾਕੀ ਵੀਰਾਂ ਦਾ ਬਹੁਤ ਧੰਨਵਾਦ ਆ, ਸਾਨੂੰ ਜਾਗਦੀਆਂ ਜ਼ਮੀਰਾਂ ਵਾਲੇ ਉੱਥੇ ਬਹੁਤ ਰੁਕ ਕੇ ਸਾਡੇ ਨਾਲ ਖੜ੍ਹੇ ਨੇ। ਕਿਤੇ ਵੀ ਤੁਹਾਨੂੰ ਰੋਡ ਤੇ ਇਦਾਂ ਜ਼ਖਮੀ ਮਿਲਦਾ, ਇਗਨੋਰ ਕਰਕੇ ਨਾ ਲੰਘੋ। ਸਾਡਾ ਨੰਬਰ ਆ ਜਿਹੜਾ ਪੇਜ ਦੇ ਉੱਪਰ ਪਾਇਆ ਹੋਇਆ। ਤਾਂ ਹੀ ਫੇਰ ਮੈਂ ਕਹਿੰਦਾ ਹੁੰਦਾ ਵਾਰ-ਵਾਰ ਵੀ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਫੋਲੋ ਕਰਿਓ। ਅਸੀਂ ਤੁਹਾਨੂੰ ਟਰੀਟਮੈਂਟ ਦੱਸ ਦਾਂਗੇ। ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦਾ ਕੋਈ ਨਾ ਕੋਈ ਹੱਲ ਕੱਢਾਂਗੇ। ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ। ਚੈਨਲ ਨਾਲ ਵੱਧ ਤੋਂ ਵੱਧ ਜੁੜੋ, ਇਹ ਬੇਜ਼ਬਾਨਾਂ ਦਾ ਸਾਥ ਦੇਣ।